ਇਹ ਆ ਜੀ ਸਾਡੀ ਹੁਸਨਪ੍ਰੀਤ ਕੌਰ ਤੇ ਬਾਈ ਸੁਖਰਾਜ ਤੇ ਬਾਈ ਬਲਰਾਜ ਨੇ ਨਾ ਇਹਨੂੰ ਸ਼ੌਂਕ ਵੀ ਰਾਣੀਆਂ ਵਾਲੇ ਪਾਲ ਕੇ ਦਿੱਤੇ ਆ।
ਆ ਬੱਚਿਆਂ ਵਾਂਗੂ, ਬੱਚਿਆਂ ਵਾਂਗੂ ਮਿਆਂਕੂ ਆ ਜੀ, ਆ ਦੇਖੋ।
ਅੱਜ ਆਪਾਂ ਪਹੁੰਚੇ ਪਿੰਡ ਪਥਰਾਲੇ ਬਾਈ ਵਰਗਿਆਂ ਕੋਲੇ। ਆਹ ਬਾਈ ਹੈਗਾ ਸੁਖਰਾਜ ਤੇ ਆਹ ਬਾਈ ਹੈਗਾ, ਇਹਦਾ ਨਾਂ ਕੀ? ਬਲਰਾਜ। ਤੇ ਆਹ ਬਾਈ ਹੈਗਾ ਸਾਡਾ ਬਹਾਦਰ ਤੇ ਆਹ ਸਾਡਾ ਹੈਗਾ ਭਤੀਜ, ਕੀ ਨਾਂ ਇਹਦਾ? ਲਵਦੀਪ। ਅੱਜ ਪਹੁੰਚੇ ਬਾਈ ਵਰਗਿਆਂ ਦੇ ਫਾਰਮ ਤੇ, ਤੇ ਕਰਦੇ ਆ ਬਾਈ ਆਪਾਂ ਬਾਈ ਨਾਲ ਗੱਲਾਂ ਬਾਤਾਂ ਸਾਰੀਆਂ ਵੀ ਕਿੰਨੇ ਜਾਨਵਰ ਆ, ਕਿੰਨੇ ਟਾਈਮ ਦੀਆਂ ਘੋੜੀਆਂ ਰੱਖਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੁਹਾਡਾ ਜੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਹੋਰ ਬਾਈ ਠੀਕ ਹੋ?
ਹਾਂਜੀ ਹਾਂਜੀ, ਠੀਕ।
ਕਿੰਨਾ ਟਾਈਮ ਹੋ ਗਿਆ ਖਾਲਸਾ ਜੀ ਆਪਾਂ ਨੂੰ ਰੱਖਦੇ ਨੂੰ ਬਾਈ?
ਘੋੜੇ ਰੱਖਦਿਆਂ ਨੂੰ ਹੋ ਗਏ ਜੀ ਆਪਾਂ ਨੂੰ 10-12 ਸਾਲ।
ਅੱਛਾ, 10-12 ਸਾਲ ਹੋ ਗਏ।
ਹਾਂਜੀ।
ਠੀਕ ਹੈ। ਕਿੰਨੀਆਂ ਘੋੜੀਆਂ ਹੁੰਦੀਆਂ ਪਹਿਲਾਂ ਆਪਣੇ?
ਘੋੜੀਆਂ ਜੀ ਪਹਿਲਾਂ ਅਸੀਂ ਇੱਕ ਲਈ ਸੀਗੀ ਜੀ।
ਅੱਛਾ।
ਹਾਂਜੀ।
ਠੀਕ ਹੈ, ਉਦੋਂ ਬਾਅਦ ਹੌਲੀ ਹੌਲੀ
ਉਦੋਂ ਬਾਅਦ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ, ਫਿਰ ਜੀ ਇੱਕ ਲੈ ਲਈ, ਫਿਰ ਦੂਜੀ ਲੈ ਲਈ ਜੀ ਅਸੀਂ।
ਠੀਕ ਹੈ ਜੀ।
ਦੂਜੀ ਇੱਥੋਂ ਰੁਲਦੂ ਵਾਲਿਓਂ ਲਈ ਸੀਗੀ ਜੀ।
ਅੱਛਾ।
ਜਿਹੜੀ ਘੋੜੇ ਦੀ ਮਾਂ ਹੈ ਜੀ।
ਜਿਹੜੀ ਵੀ ਜਿਹਨੇ ਸਾਰਾ ਘਰ ਘੋੜੀਆਂ ਇਕੱਠੀਆਂ
ਹਾਂ, ਵਿਚਾਰੇ ਉਹਨੇ ਜੀ ਐਸੀ ਕਿਰਪਾ ਕੀਤੀ, ਆਪਣਾ ਤਾਂ ਘਰ ਭਰਤਾ ਜੀ।
ਘਰ ਭਰਤਾ ਸਾਰਾ।
ਹਾਂ, ਜਮਾਂ ਘਰ ਭਰਤਾ।
ਤੇ ਆਪਣਾ ਘੋੜੇ ਦੀ ਦੇ ਡਿਟੇਲ ਮਾੜੀ ਜਿਹੀ।
ਘੋੜਾ ਜੀ, ਜਿਹੜੀ ਇਹਦੀ ਮਾਂ ਹੈ, ਉਹ ਆਪਾਂ ਘਰੇ ਹੀ ਵਛੇਰੀ ਪਾਲੀ ਸੀਗੀ ਜੀ।
ਹਾਂਜੀ। ਅੱਛਾ, ਵਛੇਰੀ ਪਾਲੀ।
ਹਾਂ, ਉਹ ਜੀ ਦਲਸ਼ੇਰ ਕਾਕੀ ਦੀ ਹੈ ਜੀ।
ਅੱਛਾ।
ਤੇ ਉਹਦੀ ਹਾਈਟ ਹੈਗੀ ਹੈ ਜੀ 65 ਪਲੱਸ, ਜਿਹੜੀ ਘੋੜੀ ਮਾਂ ਹੈ ਜੀ।
ਘੋੜੇ ਦੀ ਮਾਂ ਜਿਹੜੀ। ਠੀਕ ਹੈ, ਜਿਹੜੀ ਆਹ ਫਿਰਦੀ ਹੈ ਵਿੱਚ।
ਹਾਂ, ਪੂਰਾ ਬਿੱਡ ਬਾਡੀ ਲੰਮੀ ਬਹੁਤ ਆ ਜੀ, ਪੂਰੀ ਚੰਗੀ। ਤੇ ਜਿਹੜਾ ਘੋੜਾ ਹੈ ਜੀ, ਇਹ 66 ਪਲੱਸ ਹੈ।
66। ਕਿੰਨੀ ਉਮਰ ਹੋ ਗਈ ਉਹਦੀ?
ਘੋੜੇ ਦੀ?
ਹਾਂਜੀ।
5 ਸਾਲਾਂ ਦੀ ਉਮਰ।
5 ਸਾਲ।
ਹਾਂਜੀ।
ਤੇ ਰਿਜ਼ਲਟ ਆ ਗਏ?
ਰਿਜ਼ਲਟ ਆ ਗਈ ਬਹੁਤ।
ਕਿਹੋ ਜਿਹੇ ਦਿੱਤੇ ਰਿਜ਼ਲਟ ਘੋੜੇ?
ਰਿਜ਼ਲਟ ਤਾਂ ਜੀ ਆਪਣੇ ਘਰੇ ਜੀ ਮਾਲਵਾੜੀ ਘੋੜੀ ਸੂਈ ਖੜੀ ਹੈ, ਨੁਕਰਾ ਬੱਚਾ।
ਆਹ ਵਛੇਰੀ ਆ ਇਹਦੀ, ਆਹ ਜਿਹੜੀ ਮਾਰਵਾੜੀ ਘੋੜੀ।
ਹਾਂ, ਹਾਂਜੀ ਹਾਂਜੀ, ਵਛੇਰੀ।
ਕਿੰਨੇ ਟਾਈਮ ਦੀ ਵਛੇਰੀ ਇਹ?
ਇਹ ਜੀ ਵਛੇਰੀ ਹੋਊਗੀ ਜੀ ਬਸ ਆਹੀ 7.5, 8 ਮਹੀਨਿਆਂ ਦੀ, ਬਸ 8 ਕੁ ਮਹੀਨੇ ਦੀ ਲਾ ਲਓ।
ਵਛੇਰੀ ਦਾ ਸਾਈਜ਼ ਚੰਗਾ?
ਹਾਂਜੀ ਹਾਂਜੀ, ਚੰਗੀ ਹੈ ਹਾਂਜੀ ਹਾਂਜੀ, ਖੁੱਲ੍ਹੀ ਆ ਹੱਡਾਂ।
ਜੋੜਾਂ ਵੀ ਚੰਗੀ ਆ। ਖੁੱਲ੍ਹੀ ਆ ਹੱਡਾਂ ਪੈਰਾਂ ਦੀ।
ਬਾਕੀ ਘੋੜਾ ਹੀ ਬਹੁਤ ਖੁੱਲ੍ਹਾ ਜੀ ਹੱਡਾਂ ਪੈਰਾਂ। ਖੁਰੀ ਜੀ 7 ਨੰਬਰ ਲੱਗਦੀ ਆ, ਹੁਣ ਤੁਸੀਂ ਆਪ ਲਾਓ।
ਅੱਗੇ ਮੈਂ ਆਖੀ ਨਾ।
ਕੀ ਕਰਕੇ ਲਾਉਂਦਾ ਉਹ, 7.5 ਹੀ ਹੋ ਜਾਂਦੀ ਆ।
ਭੀੜੀ ਰਹਿ ਜਾਂਦੀ ਆ।
ਹਾਂਜੀ ਹਾਂਜੀ।
ਨਹੀਂ, ਉਹ ਸੰਭ ਬਹੁਤ ਆ ਘੋੜੇ ਦਾ, ਜੋੜ ਸਾਰੇ ਨਿੱਗਰ ਆ।
ਹਾਂਜੀ।
ਕੱਦ ਵੀ ਬਹੁਤ, ਹਾਈਟ ਵੀ ਬਹੁਤ।
ਕੱਦ ਬਹੁਤ ਖੁੱਲ੍ਹਾ।
ਮਜ਼ਬੂਤੀ ਵੀ, ਸਾਰੀਆਂ ਗੱਲਾਂ ਹੀ ਪੂਰੀਆਂ ਘੋੜੇ 'ਚ ਪੂਰੀਆਂ, ਹਨਾ। ਤੇ ਮੇਟਿੰਗ ਫੀਸ ਕਿੰਨੀ ਰੱਖੀ ਹੈ ਘੋੜੇ ਦੀ?
ਮਜ਼ਬੂਤ। ਅਸੀਂ 15,000 ਰੁਪਇਆ ਰੱਖੇ, ਜਾਇਜ਼ ਰੇਟ।
ਜਾਇਜ਼ ਆ ਜਮਾਂ।
ਹਾਂਜੀ ਹਾਂਜੀ ਹਾਂਜੀ। ਘੋੜੀ ਦੂਜੀ ਵਾਰ ਛੱਡਾਂਗੇ, 3 ਕੁ ਮਹੀਨਿਆਂ ਤਾਈਂ ਛੱਡ ਦਿਆਂਗੇ।
ਅਭੀ 3 ਮਹੀਨਿਆਂ
ਹਾਂ, ਊਂ ਆਪਾਂ ਇਹੋ ਜਿਹੀ ਗੱਲ ਨਹੀਂ ਜੀ, ਅਗਰ ਕਿਸੇ ਨੂੰ ਆਪਾਂ ਖੈਰ ਮੋੜਿਆ ਹੀ ਨਹੀਂ ਵਿਚਾਰੇ ਨੂੰ। ਬਾਕੀ 20 ਦੀਆਂ ਘੋੜੀਆਂ ਰਹੀਆਂ ਜੀ ਆਪਣੇ ਕੋਲ।
ਠੀਕ ਆ। ਤੇ ਜਿਹੜੀ ਆਪਣੀ ਵਛੇਰੀ ਆ ਵੱਡੀ ਘੋੜੀ ਦੀ, ਪਹਿਲਾਂ ਤਾਂ ਘੋੜਾ ਆ ਗਿਆ ਨਾ।
ਬਾਈ ਦਾ ਨਾਂ ਹੈਗਾ ਜੀ ਰਾਜੂ, ਬਹੁਤ ਚੰਗਾ ਬੰਦਾ ਉਹ।
ਅੱਛਾ, ਰਾਜੂ।
ਤੇ ਉਸ ਤੋਂ ਮਿਲਾਈ ਸੀਗੀ ਜੀ, ਉਹਨੇ ਫਿਰ ਦਿੱਤੀ ਬਿੱਲੀ ਵਛੇਰੀ ਪਹਿਲੀ।
ਠੀਕ ਹੈ, ਪਹਿਲੀ ਵਛੇਰੀ ਦਿੱਤੀ।
ਫਿਰ ਅਸੀਂ ਕਰਤੀ ਸੇਲ ਉਹ ਵਛੇਰੀ, ਉਹ ਬਾਈ ਦੂਜੇ ਨੰਬਰ ਤੇ ਫਿਰ ਘੋੜਾ।
ਸੂਏ, ਦੂਜੇ ਘੋੜਾ ਸੂਏ।
ਹਾਂਜੀ।
ਤੇ ਫਿਰ
ਘੋੜੀ ਨੇ ਦੂਜੇ ਸੂਏ ਪਾ ਦਿੱਤਾ ਘੋੜਾ।
ਹਾਂਜੀ ਹਾਂਜੀ, ਦੂਜੇ ਸੂਏ ਦਾ ਘੋੜਾ ਜੀ।
ਠੀਕ ਹੈ।
ਇਹ ਵੀ ਸੁੱਖ ਸੁੱਖੀ ਜੀ ਆ ਸਾਡੇ ਸਿੰਘ ਨੇ।
ਅੱਛਾ।
ਮਹਾਰਾਜ ਨੇ ਸੀ ਕਿਰਪਾ ਕੀਤੀ, ਕਹਿੰਦਾ ਵੀ ਐਤਕੀ ਘੋੜਾ ਦੇ ਵੀ, ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ।
ਅੱਛਾ।
ਬਾਕੀ ਅਸੀਂ ਜੀ ਆਪ ਹੀ ਐਡੀ ਬਲ ਫੇਰ ਵਾਲੇ ਹੈ ਨਹੀਂ ਜੀ ਸਾਡੇ।
ਹਾਂ ਹਾਂ, ਸਹੀ ਹੈ।
ਪੱਧਰਾਂ ਗੁਰੂ ਮਹਾਰਾਜ ਨੇ ਘੋੜਾ ਦਿੱਤਾ, ਫੇਰ ਉਦੋਂ ਬਾਅਦ ਜੀ ਦੋ ਵਛੇਰੀਆਂ ਦਿੱਤੀਆਂ ਇਹਨੇ ਇਕੱਠੇ।
ਦੋ ਵਛੇਰੀਆਂ।
ਹੁਣ ਫੇਰ ਸੂਣ ਵਾਲੀ ਹੈ ਘੋੜੀ ਤਾਂ।
ਦੁਬਾਰੇ ਫੇਰ ਸੂਣ।
ਦੁਬਾਰੇ।
ਵੀ ਉਹਦਾ ATM machine ਹੋ ਗਈ ਆਪਣੀ।
ਹਾਂਜੀ ਹਾਂਜੀ।
ਮੰਨੀਏ ਦਾ ਆਪਾਂ, ਹਨਾ?
ਹਾਂਜੀ ਹਾਂਜੀ।
ਕਰਮਾਂ ਵਾਲੀ ਨੇ ਪਹਿਲਾਂ ਹੀ ਵਛੇਰੀ ਚੰਗੀ ਦਿੱਤੀ, ਦੂਜੇ ਸੂਏ ਘੋੜਾ ਦੇਤਾ।
ਹਾਂਜੀ।
ਫੇਰ ਦੋ ਵਛੇਰੀਆਂ ਫੇਰ ਆ ਗਈਆਂ। ਬਹੁਤ।
ਘੋੜੇ ਤੋਂ ਬਾਅਦ ਫਿਰ ਉਹਦੀ ਚਕੇਰੇ ਖੇੜੇ ਵਾਲੇ ਘੋੜੇ ਦੀ ਆਈ ਬਹੁਤ ਚੰਗੀ ਵਛੇਰੀ, ਉਹ ਵੀ ਆਪਣੇ ਕੋਲੇ ਹੈ, ਹੋਈ ਖੜੀ ਹੈ 61 ਇੰਚ। ਤੇ ਜਿਹੜੀ ਦੂਜੀ ਉਦੋਂ ਚੌਥੇ ਨੰਬਰ ਤੇ ਵਛੇਰੀ ਆਈ ਜੀ, ਉਹ ਮਹਾਂਦੇਵ ਦੀ ਹੈ।
ਮਹਾਂਦੇਵ ਦੀ, ਉਹ ਵੀ ਬਹੁਤ ਲੰਮੀ ਵਛੇਰੀ।
ਹਾਂਜੀ, ਬਹੁਤ ਵੱਡਾ ਜੀ ਉਹਦਾ।
ਬਹੁਤ ਆ ਨਾਲੇ।
ਹਾਂਜੀ ਹਾਂਜੀ, ਵੱਡ ਬਹੁਤ ਆ ਜੀ। ਤੇ ਹੁਣ ਫੇਰ ਗੱਭਣ ਹੈ ਮਹਾਂਦੇਵ ਤੋਂ।
ਹੁਣ ਮਹਾਂਦੇਵ ਤੋਂ ਫੇਰ ਗੱਭਣ।
ਹਾਂਜੀ।
ਤੇ ਸ਼ਾਸਤਰਾਂ ਦੇ ਪੂਰੇ ਸ਼ੌਂਕ ਆ ਫਿਰ ਤੁਹਾਨੂੰ, ਹਨਾ?
ਹਾਂਜੀ, ਆਪਾਂ ਨੂੰ ਸ਼ੌਂਕ ਸਾਰਾ ਜੀ।
ਸ਼ਾਸਤਰਾਂ ਦੇ, ਹਨਾ?
ਸ਼ਾਸਤਰਾਂ ਦਾ ਬਹੁਤ ਸ਼ੌਂਕ ਹੈ। ਬਾਕੀ ਆਪਣੇ ਕੋਲੇ ਬੱਗੀ ਵੀ ਹੈ ਜੀ।
ਹਾਂ, ਬੱਗੀ ਵੀ ਹੈਗੀ।
ਬੱਗੀ ਵੀ ਹੈਗੀ ਆ। ਹੁਣ ਮੈਂ ਘੋੜਾ ਨਹੀਂ ਨਹੀਂ, ਘੋੜਾ ਸੇਲ ਕਰਤਾ ਜੀ, ਹੁਣ ਨਗਰ ਕੀਰਤਨ ਆ, ਮੈਨੂੰ ਕਹੀ ਜਾਂਦੇ ਘੋੜਾ ਲਿਆਉਂਗਾ ਜੀ ਬਸ।
ਜੋੜਨ ਵਾਲਾ ਹੈ ਨਹੀਂ ਘੋੜਾ? ਅੱਛਾ।
ਹਾਂ, ਜਾਨਵਰ ਆਪਣੇ ਕੋਲੇ ਸਾਰੇ, ਇੱਕ ਰੋਜ਼ ਦਾ ਬੱਚਾ ਵੀ ਹੈ ਜੀ ਉੱਥੇ।
ਰੋਜ਼ ਦਾ ਬੱਚਾ ਆਪਾਂ ਦੇਖਿਆ ਹਨਾ।
ਆ ਜੀ ਦਿਖਾ।
ਰੋਜ਼ ਦਾ ਬੱਚਾ।
ਆ ਜੀ ਦਿਖਾ ਦਿੰਦਾ। ਆ ਦੇਖਿਓ।
ਕਹਿ ਸਕਦੇ ਮਤਲਬ ਬਈ ਇਹ ਕੋਈ ਆਮ ਗੱਲ ਨਹੀਂ ਗੀ, ਇਹ ਬਹੁਤ ਵੱਡੀ ਗੱਲ ਆ।
ਗੱਲ ਨਹੀਂ ਇਹ। ਖਾਸ ਇਹਦੀ ਐਡੀ।
ਤੇ ਦੇਖੋ ਜੀ, ਆਹ ਕਬੂਤਰ ਰੱਖੇ ਆ, ਇਹਨਾਂ ਵੀ ਆਪਾਂ ਪਿੰਜਰੇ 'ਚ ਨਹੀਂ ਵਾੜੇ ਜੀ, ਕੈਦ ਕਰਕੇ ਰੱਖੇ। ਪਿੰਡ ਵਗ ਜਾਣਾ ਜੀ ਮੈਂ, ਜਿਹਦੇ ਕੋਲੇ ਕਬੂਤਰ ਰੱਖੇ ਹੋਣ, ਜੇ ਮੈਂ ਲੈ ਵੀ ਆਵਾਂ, ਮੰਗ ਕਰ ਦੇਣਾ ਵੀ ਦੇ ਦਿਓ, ਇੱਥੇ ਲਿਆ ਕੇ ਖੁੱਲੇ ਛੱਡ ਦੇਣਾ, ਜਿਹੜਾ ਆ ਗਿਆ ਆ ਗਿਆ, ਜਿਹੜਾ ਉੱਡ ਗਿਆ ਉੱਡ ਗਿਆ। ਮੈਂ ਆਹਾ ਜੀ ਚਕੇਰੇ ਖੇੜੇ ਘੋੜਾ ਸੀਗਾ ਜੀ, ਪਹਿਲਾਂ ਵੀ ਦੱਸਿਆ ਤੁਹਾਨੂੰ, ਚਕੇਰੇ ਖੇੜੇ ਘੋੜਾ ਸੀਗਾ ਜੀ, ਉਹਦਾ ਨਾਂ ਸੀ ਤੂਫਾਨ, ਉਸ ਘੋੜੇ ਦੀ ਬੱਚੀ ਹੈ ਜੀ।
ਠੀਕ ਹੈ।
ਹਾਂਜੀ, ਉਹ ਬਾਈ ਜੀ ਦਾ ਨਾਂ Harjap Singh ਹੈ ਜੀ, ਚਕੇਰੇ ਖੇੜੇ। ਆਹਾ ਜੀ ਹੈਗੀ ਆ ਮਹਾਂਦੇਵ ਦੀ ਜੀ, ਤਾਂ ਤੱਕ। ਆਹ ਮਹਾਂਦੇਵ ਦੀ ਹੈ ਜੀ।
ਚਮਕਦੀਆਂ ਹੈ ਨਾ।
ਹਾਂਜੀ, ਇਹ ਆ 12-13 ਕੁ ਮਹੀਨਿਆਂ ਦੀ, 14 ਲੱਗਦੀ ਲਾ ਲਾ, ਬਸ ਇੱਥੇ ਜੇ ਵਛੇਰੀ ਆ। ਆਹ ਵੱਡੀ ਆ ਜੀ ਇਦੂੰ। ਹਾਂ, ਇਹ 61 ਇੰਚ ਇਹ ਹੋਈ।
ਮੁੜ ਕੇ ਆਹ ਘੋੜੀ ਆ ਗਈ। ਆਹ ਕਹਿੰਦੇ ਸੀ ਮਾਰਵਾੜੀ ਘੋੜੀ ਆ ਇਹ।
ਹਾਂਜੀ, ਆਹ ਦੇ ਦਿਖਾਓ ਮਾਲਵਾੜੀ, ਦੇਖੋ ਜੀ, ਅਗਲੀਆਂ ਲੱਤਾਂ ਸਾਰੀਆਂ ਕਾਲੀਆਂ, ਮੱਥੇ ਪਟਾ, ਮਗਰਲੀਆਂ ਖੋਚਾਂ ਤੋਂ ਥੱਲੇ। ਹੈਂ? ਸਾਰੀ ਜਾਤ ਕਾਲੀ ਗਾਂ ਜੀ, ਦੇਖੋ। ਤੇ ਬੱਚਾ ਆਹ ਦੇਖ ਲਓ ਜੀ ਕੋਲ।
ਬੱਚਾ ਵੀ ਨਿੱਗਰ ਹਨਾ।
ਹਾਂਜੀ ਹਾਂਜੀ, ਹੱਡਾਂ ਪੈਰਾਂ ਦਾ ਦੇਖੋ ਜੀ, ਹਿੱਕ ਹੁੱਕ ਕਿੰਨੀ ਹੈ ਬੱਚੇ ਦੀ। ਹੈਂ? ਹਿੱਕ ਹੁੱਕ ਕਿੰਨੀ ਹੈ।
ਜਮਾਂ ਪਿਓ ਤੇ ਗਈ ਹੈ।
ਬਾਕੀ ਜੀ ਇਹ ਤੇ ਤਾਂ ਮੈਂ ਸਾਰੇ ਸਟੰਟ ਕਰ ਦਿੰਦਾ, ਐਡੀ ਮੇਰੀ ਲਾਡੋ ਆ, ਲਾਡਲੀ ਫੌਜ ਦੀ। ਸਿੰਘਾਂ ਦੀ ਲਾਡਲੀ, ਫੌਜ ਦੀ ਲਾਡੋ, ਹਾਂਜੀ। ਸਾਰੇ ਜੀ ਇਹਨੇ ਵਿਚਾਰੀ ਨੇ ਕਿੰਨਾ ਦੇ ਬਹੁਤ ਸੋਹਣੇ ਜੀ।
ਇਹੀ ਲੈ ਕੇ ਜਾਂਦੇ ਹੋ ਤੁਸੀਂ ਨਗਰ ਕੀਰਤਨ ਵਿੱਚ?
ਹਾਂਜੀ ਹਾਂਜੀ, ਵੱਡੇ ਰੋਡ ਤੇ ਹੀ ਮੈਂ ਵਿਚਾਲੇ ਕਿੰਨਾ ਦੇ ਮਾਰਾਂ ਸਿੱਟ ਕੇ ਉੱਤੇ ਗੱਤਕਾ ਖੇਡਿਆ।
ਡਰਦੇ ਨਹੀਂ।
ਹਾਂਜੀ, 3 ਦਿਨ ਘੋੜੀ ਤੇ ਚੜ੍ਹ ਕੇ, ਚੌਥੇ ਦਿਨ ਜੀ, ਜਦੋਂ ਆਈ ਹੈ, 3 ਦਿਨ ਚੜ੍ਹ ਕੇ ਚੌਥੇ।
ਅੱਛਾ, ਉਦੋਂ ਮੁੜ ਕੇ ਆਪਣੀ ਆਹ ਘੋੜੇ ਦੀ ਮਾਂ।
ਹਾਂਜੀ ਹਾਂਜੀ, ਆਹ ਘੋੜੇ ਦੀ ਮਾਂ ਹੈ ਜੀ।
ਕੱਦ ਇਹਦਾ ਕਿੰਨਾ ਹੈਗਾ? ਇਹ 66 ਇੰਚ ਮੋਨਾ ਨਾ।
ਜੀ, 65 ਕਹਿ ਦਿੰਦੇ ਆ ਬਸ, 65 ਤੋਂ ਲੰਘਦੀ, ਸੀਲ ਸਾਊ ਹੈ। ਅੱਛਾ। ਸਾਡੇ ਜਾਨਵਰ ਕੋਈ ਨਹੀਂ ਜੀ ਐਂ ਲੱਤ ਕੱਢੂ।
ਲੱਤ ਨਾ ਮਾਰਿਆ
ਨਾ, ਪ੍ਰੇਮ ਕਾਹਦਾ ਘੋੜਿਆਂ ਦਾ, ਗੁਰੂ ਮਹਾਰਾਜ ਦੀ ਸਵਾਰੀ ਹੈ, ਅਸੀਂ ਤਾਂ ਪ੍ਰੇਮ ਪੂਰਾ ਕਰਦੇ ਆਂ ਇਹਦੇ ਨਾਲ।
ਲਓ, ਹਾਂ। ਬਈ ਪਿਆਰ ਹੈ।
ਫਿਰ ਬਾਈ ਨਾ ਜੀ ਨਾ।
ਡਰ ਡੁਰ ਨਹੀਂ ਲੱਗਦਾ ਤੁਹਾਨੂੰ?
ਇਹ ਦੇਖਿਆ ਜੀ, ਆਪ ਇੱਕ ਤੁਸੀਂ ਦੇਖ ਰਹੇ ਹੋ ਵੀਡੀਓ ਤੇ ਚੱਲਦਾ।
ਬਾਕੀ ਜੀ ਸਾਡੇ ਬੱਚੇ।
ਇਹ ਬਈ ਧੀ ਵੀ ਵੇਖੋ ਘੋੜੇ ਦੇ ਉੱਤੇ, ਸਾਹਣ ਘੋੜੇ ਤੇ ਜਿਹੜਾ ਕਿ 66 ਇੰਚ ਕਰਦਾ ਹੈ ਨਾ।
ਹਾਂਜੀ। ਹਾਂਜੀ, ਮੇਰੀ ਭਤੀਜੀ ਆ ਜੀ, ਉਹ ਸਵਾਰੀ ਕਰਦੀ ਹੈ ਕੁੜੀ। ਹਾਂਜੀ, ਬਾਕੀ ਉਹ ਡਰਦੀ ਡੁਰਦੀ ਨਹੀਂ ਘੋੜਿਆਂ ਤੋਂ, ਸਾਡੇ ਨਾਲ ਸਮਾਉਂਦੀ ਵੀ ਹੈ।
ਤੁਸੀਂ ਕੀ ਦਲੇਰ ਆ, ਤੁਸੀਂ ਬੱਚੇ ਵੀ ਦਲੇਰ ਹੀ ਬਣਾਤੇ ਅੱਗੇ।
ਹਾਂਜੀ, ਹਾਂਜੀ।
ਐ ਨਹੀਂ ਵੀ ਡਰ ਜਾਣਗੇ ਕਿਸੇ ਜਾਨਵਰ ਤੋਂ, ਆਪਣਾ ਘੋੜਾ।